ਅੱਜ ਭਵਨਿੰਗੜ ਵਿਖੇ ਉਯੋਧਿਆ ਵਿਖੇ ਸ੍ਰੀ ਰਾਮ ਲੱਲਾ ਜੀ ਪ੍ਰਾਣ ਪ੍ਰਸ਼ਟਾ ਹੋਣ ਮੌਕੇ ਹਨੂਮਾਨ ਜਾਗਰਣ ਮੰਡਲ ਵੱਲੋਂ ਭਵਨਿੰਗੜ ਵਿਖੇ ਸੋਭਾ ਯਾਤਰਾ ਕੱਢੀ ਗਈ ਇਸ ਸੋਭਾ ਯਾਤਰਾ ਮੌਕੇ ਡੀਜੀਪੀ ਆਗੂਆਂ ਨੇ ਕੀ ਕਹਿਣਾ ਜਰਾ ਸੁਣੋ ਇੱਕ ਇੱਕ ਨੌਜਵਾਨ ਇਸ ਸੋਭਾ ਯਾਤਰਾ ਵਿੱਚ ਸ਼ਿਰਕਤ ਸ਼ਾਮਿਲ ਹੋ ਇਸ ਸੋਭਾ ਯਾਤਰਾ ਵਿੱਚ ਜਿੰਨੂ ਸ਼ਾਮਿਲ ਹੋਣ ਅੱਜ ਇਸ ਸੋਭਾ ਯਾਤਰਾ ਦਾ ਮਾਣ ਪਾਇਆ ਜਾਵੇ ਜੈ ਸ਼ੀਰਮਾ ਜੈ ਸ਼੍ਰੀ ਰਾਮ ਜਲ ਦਰਸ਼ਨੀ ਹੋਣ ਜਾ ਰਹੀ ਹੈ ਬਹੁਤ ਹੀ ਖੁਸ਼ੀ ਨਾਲ ਸਾਰੇ ਪਾਠੀਆਂ ਨੂੰ ਅੱਜ ਲੈ ਕੇ ਆਪਾਂ ਸ਼ੋਭਾ ਦੇ ਵਿੱਚ ਸ਼ਾਮਿਲ ਹੋਣਾ ਸ਼ੋਭਾ ਯਾਤਰਾ ਘੱਡੀ ਜਾ ਰਹੀ ਹੈ ਸਾਰੇ ਯਾਰੋ ਸ਼ਾਮਿਲ ਹੋ ਕੇ ਜੈ ਸ਼੍ਰੀ ਰਾਮ ਸਾਰੇ ਪਾਠੀਆਂ ਨੂੰ ਬੇਨਤੀ ਕੀਤੀ ਇਸ ਸ਼ੋਭਾ ਯਾਤਰਾ ਵਿੱਚ ਆ ਕੇ ਨਗਰ ਖੇੜੇ ਨੂੰ ਪਹੁੰਚਦੀ ਹੈ ਵੀ ਅਸੀਂ RAM LALL ਜੀ ਦਾ ਤਿਹਾਰ ਮਨਾ ਰਹੇ ਹਾਂ ਜੋ ਜੁੱਧਾ ਚ ਮੰਦਿਰ ਬਣਿਆ ਹੈ ਕੋਸ਼ੀ ਦੇ ਵਿੱਚ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਬਹੁਤ ਬਾੜੀ ਰਿਸਾ ਹੈ ਅਸੀਂ ਸਾਰਿਆਂ ਨੂੰ ਵਧਾਈਆਂ ਵੀ ਦਿੰਦੇ ਆ ਤੇ ਅਪੀਲ ਵੀ ਕਰਦੇ ਆ ਵੀ ਅਸੀਂ ਆਤਰਾ ਨੂੰ ਆਪਾਂ ਸਫਲ ਕਰੀਏ ਤੇ ਵਧੀਆ ਡੰਗ ਨਾਲ ਕਰੀਏ ਜੈ ਸ਼੍ਰੀ ਰਾਮ